ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਮ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਤੇ ਅੱਜ ਅਸੀਂ ਤਲਵੰਡੀ ਭਾਈ ਦੇ ਮੇਨ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੀਵਾਲੀ ਦੇ ਤਿਉਹਾਰਾਂ ਕਰਕੇ ਅੱਜ ਪਟਾਕਿਆਂ ਦੇ ਅੱਡਿਆਂ ਦੀ ਸਜਾਵਟ ਕੀਤੀ ਗਈ ਹੈ, ਜਿੱਥੇ ਕਿ ਮਠਿਆਈਆਂ ਦੇ, ਜਿੱਥੇ ਲੜੀਆਂ ਦੇ ਮਤਲਬ ਕਿ ਸਜਾਵਟ ਕੀਤੀ ਗਈ ਹੈ। ਅਸੀਂ ਉਹ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਦੀਵਾਲੀ ਦਾ ਮਾਹੌਲ ਕਿੱਦਾਂ ਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ। ਸਰ, ਨਾਮ ਕੀ ਤੁਹਾਡਾ?
ਮੇਰਾ ਰਾਜੂ ਹੈ ਜੀ।
ਰਾਜੂ ਜੀ, ਤੁਸੀਂ ਇਹ ਦੱਸ ਸਕੋ ਇਸ ਟਾਈਮ ਜਿਹੜੀ ਐਤਕੀ ਦੀਵਾਲੀ ਆ, ਇਹਦੇ ਤੇ ਮਾਹੌਲ ਕਿੱਦਾਂ ਦਾ ਰਹੂ?
ਮਾਹੌਲ ਬਹੁਤ ਵਧੀਆ ਰਹੂਗਾ। ਹਜੇ ਤਾਂ ਫਿਲਹਾਲ ਮੰਦੀ ਚੱਲ ਰਹੀ ਹੈ, ਪਰ ਮਾਹੌਲ ਵਧੀਆ ਹੌਲੀ ਹੌਲੀ ਬਣ ਰਿਹਾ ਹੈ।
ਕਿਵੇਂ ਸਰ, ਇੱਥੇ ਕਸਟਮਰ ਆ ਰਹੇ ਆ ਤੁਹਾਡੇ ਕੋਲ?
ਹਾਂ, ਥੋੜ੍ਹਾ ਥੋੜ੍ਹਾ ਆ ਰਿਹਾ ਜੀ, ਚੱਲ ਰਿਹਾ ਕੰਮ।
ਹੋਰ ਤੁਸੀਂ ਦੀਵਾਲੀ ਬਾਰੇ ਕੁਝ ਕਹਿਣਾ ਚਾਹੋਗੇ?
ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਸੇਮ ਟੂ ਰਾਜੂ ਡੀਜੇ ਪ੍ਰਧਾਨ ਆ ਮੈਂ ਜੀ, ਤੇ ਉਹਨਾਂ ਸਾਰਿਆਂ ਨੂੰ ਵੱਲੋਂ ਮੈਨੂੰ ਧੰਨਵਾਦ ਸਾਰਿਆਂ ਦਾ। ਦੀਵਾਲੀ ਦੇ ਸਾਰਿਆਂ ਨੂੰ ਮੁਬਾਰਕਬਾਦ।
ਤੇ ਸਰ, ਜਿਹੜੇ ਮਤਲਬ ਲੋਕਾਂ ਦਾ ਕਹਿਣਾ ਕਿ ਇੱਕ ਹੀ ਦੀਵਾਲੀਆਂ ਦੋ ਆ, ਇੱਕ 20 ਤਰੀਕ ਦੀ ਆ, ਇੱਕ 21 ਤਰੀਕ ਦੀ ਆ, ਤੁਸੀਂ ਕਿਹੜੀ ਦੀਵਾਲੀ ਨੂੰ ਮੰਨਦੇ ਵੀ ਜਿਹੜੀ ਸਹੀ?
ਅਸੀਂ 20 ਤਰੀਕ ਦੀ, 20 ਤਰੀਕ ਦੀ, ਹਾਂ ਜੀ, ਹਿੰਦੂ ਧਰਮ ਮੁਤਾਬਕ 20 ਤਰੀਕ ਦੀ ਦੀਵਾਲੀ ਬਣਦੀ ਹੈ। ਅਸੀਂ ਉਸੇ ਨੂੰ ਹੀ, ਉਸ ਮੁਤਾਬਕ ਹੀ ਸਾਰੇ ਅਸੀਂ ਡੈਕੋਰੇਸ਼ਨ ਵੀ ਕਰ ਰਹੇ ਹਾਂ, ਘਰਾਂ 'ਚ ਲੜੀਆਂ ਲੁੜੀਆਂ ਵੀ ਲਾ ਰਹੇ ਹਾਂ, ਤੇ ਸਾਰੇ 20 ਤਰੀਕ ਦੀ ਦੀਵਾਲੀ ਨੂੰ ਮਨਾ ਰਹੇ ਹਾਂ।
ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਦੀਵਾਲੀ ਦਾ ਮਾਹੌਲ ਐਤਕੀ ਕਿੱਦਾਂ ਦਾ ਰਹਿਣ ਵਾਲਾ ਤੇ ਦੀਵਾਲੀ ਕਿਹੜੀ ਤਰੀਕ ਦੀ ਆ। ਸਤਿ ਸ਼੍ਰੀ ਅਕਾਲ ਜੀ। ਸਰ, ਐਤਕੀ ਦੀਵਾਲੀ ਕਿਹੜੀ ਤਰੀਕ ਦੀ ਹੈ? ਇੱਕ 20 ਤਰੀਕ ਦੀ ਦੱਸ ਰਹੇ, ਇਹ 21 ਤਰੀਕ ਦੀ ਦੱਸ ਰਹੇ ਆ, ਵੀ ਕਿਹੜੀ ਸਹੀ ਆ?
ਦੀਵਾਲੀ ਦੋਨੋਂ ਹੀ ਠੀਕ ਹੈ ਜੀ, 20 ਵਾਲੀ ਵੀ ਮਨਾਈ ਜਾਊਗੀ, 21 ਵਾਲੀ ਵੀ ਮਨਾਈ ਜਾਊਗੀ, ਪਰ ਤਿਉਹਾਰ ਤਾਂ ਜਿੰਨੇ ਵੱਧ ਮਨਾਏ ਜਾਣ ਉਨੇ ਹੀ ਵਧੀਆ ਜੀ।
ਤੇ ਸਰ, ਜਿਵੇਂ ਤੁਸੀਂ ਅੱਜ ਸਟਾਲ ਲਾਇਆ ਫਰੂਟ ਦਾ, ਮਤਲਬ ਕਿ ਤੁਹਾਨੂੰ ਇੱਥੇ ਗਾਹਕ ਵਧੀਆ ਪੈ ਰਿਹਾ?
ਨਹੀਂ, ਬਹੁਤ ਵਧੀਆ ਜੀ, ਕੰਮ ਬਹੁਤ ਵਧੀਆ ਹੈ, ਸਾਰੇ ਖੁਸ਼ੀ ਨਾਲ ਆ ਰਹੇ ਹੈ, ਹੁੰਮ ਹੁਮਾ ਕੇ ਵਧੀਆ।
ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਹੈ, ਅਸੀਂ ਉਹਨਾਂ ਕੋਲੇ ਵੀ ਲੈ ਕੇ ਚੱਲਦੇ ਹਾਂ ਤੁਹਾਡੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਜੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਡਿੰਪਲ ਵਰਮਾ।
ਡਿੰਪਲ ਵਰਮਾ ਜੀ, ਤੁਸੀਂ ਦੱਸ ਸਕਦੇ ਹੋ ਕਿ ਐਤਕੀ ਦੀਵਾਲੀ ਕਿਹੜੀ ਸਹੀ ਹੈ? ਦੋ ਦੀਵਾਲੀਆਂ ਦੱਸੀਆਂ ਜਾ ਰਹੀਆਂ, ਇੱਕ 20 ਤਰੀਕ ਦੀ, ਇੱਕ 21 ਤਰੀਕ ਦੀ, ਕਿਹੜੀ ਦੀਵਾਲੀ ਸਹੀ ਹੈ?
ਕੈਲੰਡਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 21 ਤਰੀਕ ਦੀ ਸਹੀ ਹੈ ਦੀਵਾਲੀ।
ਕਿਵੇਂ, ਜਿਵੇਂ ਤੁਸੀਂ ਅੱਜ ਸਟਾਲ ਲਾਇਆ, ਕਿਵੇਂ ਤੁਹਾਡੇ ਕੋਲ ਕਸਟਮਰ ਵਧੀਆ ਚੱਲ ਰਿਹਾ ਜੀ?
ਕਸਟਮਰ ਠੀਕ ਹੈ, ਫਿਲਹਾਲ ਤਾਂ ਠੀਕ ਹੈ ਕਸਟਮਰ। ਬਾਕੀ ਕੱਲ੍ਹ ਦੀ ਤੇ ਪਰਸੋਂ ਦੀ ਦੀਵਾਲੀ ਹੈਗੀ ਆ, ਕੱਲ੍ਹ ਕਸਟਮਰ ਹੋਏਗਾ।
ਚਲੋ, ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ, ਕਲੀਅਰ ਕਰਦੇ ਹਾਂ ਵੀ ਦੀਵਾਲੀ 2 ਦਿਨ ਦੀ ਹੈ ਜਾਂ ਇੱਕ ਦਿਨ ਦੀ ਆ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਨਾਮ ਕੀ ਹੈ ਸਰ?
ਮੇਰਾ ਨਾਮ ਵਿਵੇਕ ਜੀ।
ਵਿਵੇਕ ਜੀ, ਜਿਹੜੀ ਐਤਕੀ ਦੱਸੀ ਜਾ ਰਹੀ ਹੈ ਕਿ ਦੀਵਾਲੀ 2 ਦਿਨ ਦੀ ਆ, ਇੱਕ 20 ਤਰੀਕ ਦੀ ਦੱਸੀ ਜਾ ਰਹੀ ਹੈ, ਇੱਕ 21 ਤਰੀਕ ਦੀ ਦੱਸੀ ਜਾ ਰਹੀ, ਸਹੀ ਕਿਹੜੀ ਆ?
ਦੋਨੋਂ ਸਹੀ ਹੈ ਜੀ, ਇੱਕ ਚਲਾਉਣ ਵਾਲੀ ਹੈ, ਇੱਕ ਪੂਜਣ ਵਾਲੀ ਹੈ।
ਅੱਛਾ ਜੀ, ਜਿਵੇਂ ਤੁਸੀਂ ਅੱਜ ਪਟਾਕਿਆਂ ਦਾ ਸਟਾਲ ਲਾਇਆ, ਕਿਵੇਂ ਤੁਹਾਡੇ ਮਤਲਬ ਕਿ ਕਸਟਮਰ ਆ ਰਹੇ ਆ?
ਕਸਟਮਰ ਆ ਰਹੇ ਆ, ਇੱਕ ਅੱਜ ਸੰਡੇ ਵੀ ਹੈ, ਇਸ ਚੀਜ਼ ਦਾ ਵੀ ਥੋੜਾ ਇਫੈਕਟ ਹੈਗਾ। ਕੱਲ ਨੂੰ ਦੇਖਿਓ ਤੁਸੀਂ ਰਸ਼ ਪੈਂਦਾ ਬਾਜ਼ਾਰ ਦੇ।
ਤਰੀਕ ਦੀ ਸਹੀ ਹੈ ਜਾਂ 21 ਤਰੀਕ ਦੀ ਸਹੀ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਸਰ, ਆਪਣਾ ਨਾਮ ਕੀ ਹੈ?
ਸੋਨੂ ਚਾਵਲਾ ਜੀ।
ਸੋਨੂ ਚਾਵਲਾ ਜੀ, ਜਿਸ ਹਿਸਾਬ ਨਾਲ ਲੋਕਾਂ ਦਾ ਕਹਿਣਾ ਕਿ ਇੱਕ ਦੀਵਾਲੀ 20 ਤਰੀਕ ਨੂੰ ਮਨਾਈ ਜਾਊ, ਇੱਕ 21 ਤਰੀਕ ਨੂੰ, ਤੁਹਾਡੇ ਹਿਸਾਬ ਨਾਲ ਕਿਹੜੀ ਦੀਵਾਲੀ ਸਹੀ ਆ?
ਵੈਸੇ ਤਾਂ ਭਰਾ ਸਾਰੇ 21 ਦੀ ਕਹਿ ਰਹੇ ਆ, ਕੋਈ ਕਨਫਿਊਜ਼ ਹੋਇਆ ਪੈਂਦਾ, ਕੋਈ ਕਹਿੰਦਾ 20 ਤਰੀਕ ਦੇ, ਵੈਸੇ ਸਾਰੇ 21 ਦੀ ਕਹਿ ਰਹੇ ਵੀ 21 ਦੀ ਸਹੀ ਦੀਵਾਲੀ ਹੈ ਜੀ।
ਤੇ ਸਰ, ਜਿਵੇਂ ਤੁਹਾਡੀ ਸ਼ੂਜ਼, ਮਤਲਬ ਕਿ ਸ਼ੂਜ਼ਾਂ ਵਾਲੀ ਦੁਕਾਨ ਆ, ਇੱਥੇ ਤੁਸੀਂ ਕੀ ਕੀ ਆਫਰਾਂ ਲਾਈਆਂ ਅੱਜ ਦੇ ਟਾਈਮ, ਦੀਵਾਲੀ ਦੇ ਟਾਈਮ?
ਵੀਰੇ, ਆਪਣੇ ਦੀਵਾਲੀ ਦੇ ਟਾਈਮ ਤੇ ਨਹੀਂ, ਆਪਣੇ ਸਦਾ ਹੀ ਆਫਰਾਂ ਲੱਗੀਆਂ। ਮੈਂ ਪਹਿਲਾਂ ਵੀ ਇਹੀ ਵੀਡੀਓ 'ਚ ਬੋਲਿਆ, ਹੁਣ ਵੀ ਬੋਲਦਾ, ਆਪਣੇ ਕੋਲ ਜਦੋਂ ਮਰਜ਼ੀ ਆ ਜਾਓ, ਆਪਣੇ ਕੋਲ ਸਦਾ ਹੀ ਆਫਰ ਲੱਗੀ ਹੁੰਦੀ ਹੈ। ਜਿਹੜਾ ਮਰਜ਼ੀ ਸ਼ੂਜ਼ ਲੈ ਲਓ, ਬਾਜ਼ਾਰ ਨਾਲੋਂ ਘੱਟ ਰੇਟ ਤੇ ਮਿਲੂਗਾ ਜੀ। ਚੱਪਲ ਲੈ ਲਓ, ਚਾਹੇ ਸਲੀਪਰ ਲੈ ਲਓ ਜੀ, ਚਾਹੇ ਕ੍ਰੌਕਸ ਲੈ ਲਓ, ਚਾਹੇ ਤੁਸੀਂ ਸ਼ੂਜ਼ ਲੈ ਲਓ, ਚਾਹੇ ਚੈਲਸੀ ਲੈ ਲਓ ਜੀ, ਜਿਹੜੀ ਮਰਜ਼ੀ ਆਰਟੀਕਲ ਲੈ ਲਓ, ਜਿਹੜਾ ਆਪਣੇ ਕੋਲ 1000 ਰੁਪਏ ਦਾ ਜੋੜਾ ਮਿਲੂਗਾ ਵੀਰੇ, ਬਾਜ਼ਾਰ ਦੇ ਵਿੱਚ 1400 1500 ਰੁਪਏ ਦਾ। ਇਸ ਚੀਜ਼ ਦੀ ਆਪਣੀ ਗਾਰੰਟੀ ਹੈ, ਨਹੀਂ ਹੈ ਤੇ ਬਾਈ ਮੈਂ ਵੀਡੀਓ 'ਚ ਕਹਿਣਾ ਤੁਸੀਂ ਰੇਟ ਟਰਾਈ ਕਰ ਲਓ।
ਸੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਿਆ, ਇਹਨਾਂ ਦਾ ਵੀ ਕਹਿਣਾ ਕਿ ਸਹੀ ਦੀਵਾਲੀ 21 ਤਰੀਕ ਦੀ ਆ ਤੇ ਸੋ 20 ਦੀ ਵੀ ਮਨਾਈ ਜਾਊਗੀ ਤੇ 21 ਦੀ ਵੀ ਮਨਾਈ ਜਾਊਗੀ ਸਾਡੇ ਵੱਲੋਂ। ਤੇ ਇਹਨਾਂ ਨੇ ਸ਼ੂਜ਼ ਬਾਰੇ ਆਫਰਾਂ ਲਾਈਆਂ ਸੀਗੀਆਂ, ਇਹਨਾਂ ਨੇ ਉਹ ਵੀ ਕਿਹਾ ਕਿ ਸਾਡੇ ਕੋਲੇ ਸਭ ਤੋਂ ਸਾਰੀਆਂ ਦੁਕਾਨਾਂ ਨਾਲੋਂ ਮਤਲਬ ਕਿ ਰੇਟ ਘੱਟ ਆ ਸਾਡੇ ਕੋਲੇ। ਹਾਂ ਜੀ, ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ?
ਬਾਕੀ ਵੀਰੇ ਮੈਂ ਇਹ ਕਹਿਣਾ, ਹਰੇਕ ਬੰਦੇ ਨੇ ਅੱਜ ਦੇ ਟਾਈਮ 'ਚ ਸੇਲ ਲਾਈ ਹੋਈ, ਜਿਹੜੀ ਤਿੰਨ ਚਾਰ ਦੀਵਾਲੀ ਆਉਂਦੀ ਸਾਲ ਬਾਅਦ, ਠੀਕ ਹੈ ਜੀ। ਹਰੇਕ ਬੰਦੇ ਨੇ ਆਪਦੀ ਦੁਕਾਨ ਤੇ ਅੱਡਾ ਲਾਇਆ, ਮੈਂ ਵੀ ਲਾਇਆ ਬਾਹਰ ਜੀ, ਠੀਕ ਹੈ। ਕਿਸੇ ਨੇ ਪਟਾਕਿਆਂ ਦਾ ਲਾਇਆ, ਕਿਸੇ ਨੇ ਬਾਈ ਲੜੀਆਂ ਦਾ ਲਾਇਆ, ਕਿਸੇ ਨੇ ਬਾਬਾ ਜੀ ਦੀਆਂ ਫੋਟੋਆਂ ਲਾਈਆਂ, ਕਿਸੇ ਦੇ ਮਠਿਆਈ ਲੱਗੀ, ਹਰ ਇੱਕ ਬੰਦੇ ਦੀ ਕੋਈ ਨਾ ਕੋਈ ਚੀਜ਼ ਲੱਗੀ। ਆਪਾਂ ਇਹੀ ਕਹਿੰਦੇ ਹਰੇਕ ਦੁਕਾਨਦਾਰ ਦਾ ਕੰਮ ਵਧੀਆ ਨਿਕਲੇ, ਦੀਵਾਲੀ ਵਧੀਆ ਲੱਗੇ ਜੇ, ਕਿਉਂਕਿ ਜਿਹੜਾ ਦੇਖੋ ਜੀ, ਜਿਹੜਾ ਪਟਾਕੇ ਲਿਆਊ ਲੱਖ ਰੁਪਏ, ਲੱਖ 1.5 ਲੱਖ ਦੇ ਪਟਾਕੇ ਲਿਆਊ, ਜਿਹਦੀ ਦੀਵਾਲੀ ਲੱਗ ਗਈ, ਹਰ ਇੱਕ ਜਿਹੜਾ ਮਰਜ਼ੀ ਸਟਾਕ ਰੱਖਦਾ, ਉਹਦੇ ਲਈ ਸਭ ਕੁਝ ਹੀ ਵਧੀਆ ਵੀਰੇ, ਠੀਕ ਹੈ ਨਾ। ਜਿਹਦੀ ਜੇਬ 'ਚ ਚਾਰ ਪੈਸੇ ਆ ਗਏ ਨਾ ਖੁਸ਼ੀ ਨਾਲ ਦੀਵਾਲੀ ਦੇ ਦਿਨ, ਉਹ ਸਭ ਕੁਝ ਵਧੀਆ ਹੀ ਵਧੀਆ ਜੀ। ਹਰੇਕ ਦੀ ਮੈਂ ਕਹਿੰਦਾ ਜੀ ਓਕੇ ਰਿਪੋਰਟ ਦੀਵਾਲੀ ਲੱਗੇ ਜੀ।
ਸੋ ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਇੱਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਦੇ ਰਹੋ, Desh Duniya ਚੈਨਲ ਨੂੰ, ਤੇ ਅਸੀਂ ਤੁਹਾਡੇ ਨਾਲ ਹੋਰ ਨਿਊ ਤੋਂ ਨਿਊ ਅਪਡੇਟਾਂ ਸਾਂਝੀਆਂ ਕਰਦੇ ਰਹੀਏ। ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ, ਕਲੀਅਰ ਕਰਦੇ ਹਾਂ ਕਿ ਦੀਵਾਲੀ 21 ਤਰੀਕ ਦੀ ਮਨਾਈ ਜਾਏਗੀ ਜਾਂ 22 ਤਰੀਕ ਦੀ ਮਨਾਈ ਜਾਏਗੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ?
ਜੋਨੀ ਵੀਰੇ।
ਜੋਨੀ ਜੀ, ਦੇਖਿਆ ਜਾਵੇ ਤਾਂ ਲੋਕਾਂ ਦਾ ਕਹਿਣਾ ਕਿ ਇੱਕ ਦੀਵਾਲੀ 20 ਤਰੀਕ ਨੂੰ ਆ, ਇੱਕ 21 ਤਰੀਕ ਨੂੰ ਆ, ਤੁਸੀਂ ਕਿਹੜੀ ਮਨਾਓਗੇ?
ਵੀਰੇ, ਵੈਸੇ ਤਾਂ 20 ਦੀ ਓ ਬਣਦੀ ਸੀਗੀ ਤੇ ਚਲੋ ਹੁਣ ਮਤਲਬ ਕਿ ਲੋਕਾਂ ਦੇ ਹਿਸਾਬ ਨਾਲ ਸਾਰੇ 21 ਮਨਾ ਰਹੇ ਆ ਤਾਂ 21 ਮਨਾਵਾਂਗੇ। ਐਸੀ ਤਾਂ ਸਮਾਂ ਦੁਕਾਨਦਾਰੀ ਉਸ ਹਿਸਾਬ ਨਾਲ ਲਗਾਈ ਸੀਗੀ ਕਿ ਮਤਲਬ ਜਿਵੇਂ 20 ਦੀ ਦੀਵਾਲੀ ਹੋਵੇ, ਠੀਕ ਹੈ, ਕਿ ਉਸ ਹਿਸਾਬ ਨਾਲ ਗ੍ਰਾਹਕੀ ਹੈ ਨਹੀਂ ਗੀ, ਗ੍ਰਾਹਕੀ ਦਾ ਬਹੁਤ ਮਤਲਬ ਕਿ ਕੰਮ ਡਾਵਾਂ ਡੋਲ ਹੈ।
ਸਰ, ਤੁਹਾਨੂੰ ਲੱਗਦਾ ਕਿ ਸ਼ਾਮ ਤੱਕ ਇੱਥੇ ਕੋਈ ਰਸ਼ ਪਵੇ, ਮਾਹੌਲ ਹੋਵੇ ਕਸਟਮਰ ਦਾ?
ਦਿਖ ਤਾਂ ਨਹੀਂ ਰਿਹਾ ਹਾਲੇ ਤੱਕ, ਬਾਕੀ ਕੁਝ ਕਹਿ ਨਹੀਂ ਸਕਦੇਗੇ ਤੇ ਕੱਲ ਦੀ ਉਮੀਦ ਹੈਗੀ ਹੈ ਸਾਨੂੰ ਸ਼ਾਇਦ ਰਸ਼ ਪੈਣ ਦੀ, ਪਰ ਅੱਜ ਦਾ ਤਾਂ ਕੁਝ ਉਹ ਜਿਹਾ ਹੈ ਨਹੀਂਗਾ ਸਾਨੂੰ ਲੱਗ ਰਿਹਾ ਕੁਛ।
ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਦੀਵਾਲੀ ਬਾਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੱਜ ਸਵੀਟ ਹਾਊਸ ਤੋਂ ਜੀ।
ਹਾਂਜੀ ਜੱਜ ਸਾਹਿਬ ਜੀ, ਤੁਹਾਡੇ ਮਤਲਬ ਕਿ ਜਿਵੇਂ ਹੈ ਕਿ ਲੋਕਾਂ ਦਾ ਕਹਿਣਾ ਕਿ ਇੱਕ 20 ਤਰੀਕ ਨੂੰ ਮਨਾਈ ਜਾਊਗੀ ਦੀਵਾਲੀ, ਇੱਕ 21 ਤਰੀਕ ਨੂੰ ਮਨਾਈ ਜਾਊਗੀ, ਤੇ ਕਿਹੜੀ ਦੀਵਾਲੀ ਸਹੀ ਹੈ? ਤੁਸੀਂ 20 ਨੂੰ ਮਨਾ ਰਹੇ ਹੋ ਜਾਂ 21 ਨੂੰ ਮਨਾ ਰਹੇ ਹੋ?
ਸਾਰੀ ਦੀਵਾਲੀ ਸਹੀ ਆ, ਅੱਜ ਵੀ ਮਨਾਵਾਂਗੇ ਤੇ ਸਵੇਰੇ ਵੀ ਮਨਾਵਾਂਗੇ। ਵਧੀਆ ਮਠਿਆਈ, ਤਾਜ਼ੀ ਮਠਿਆਈ ਖਵਾਵਾਂਗੇ ਤੇ
ਸਰ, ਇਹ ਜਿਹੜਾ ਤੁਸੀਂ ਮਠਿਆਈ ਦਾ ਸਟਾਲ ਲਾਇਆ ਅੱਜ, ਤੁਹਾਨੂੰ ਕਿਵੇਂ ਲੱਗ ਰਿਹਾ, ਕੋਈ ਮਾਹੌਲ ਹੋਊਗਾ ਇੱਥੇ ਕਸਟਮਰ ਦਾ?
ਬਹੁਤ ਵਧੀਆ ਮਾਹੌਲ ਹੋਊਗਾ, ਬਹੁਤ ਵਧੀਆ ਮਾਹੌਲ ਹੋਊਗਾ, ਵਧੀਆ ਸਾਰਿਆਂ ਦੀ ਦੀਵਾਲੀ ਲੱਗੂਗੀ। ਬਾਕੀ ਤਾਜ਼ਾ ਮਾਲ, ਵਧੀਆ ਮਠਿਆਈ ਮਿਲੋ ਜੱਜ ਹਲਵਾਈ।
ਸੋ ਅਸੀਂ ਦੁਕਾਨਦਾਰ ਵੀਰਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਦੇਖੀ ਆ, ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਦੋਵੇਂ ਦੀਵਾਲੀਆਂ ਮਨਾਵਾਂਗੇ, 20 ਤਰੀਕ ਵਾਲੀ ਵੀ ਤੇ 21 ਤਰੀਕ ਵਾਲੀ ਵੀ। ਮੈਂ ਤੁਹਾਡਾ ਆਪਣਾ ਸ਼ਿਵਮ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਇੱਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਦੇ ਰਹੋ ਤਾਂ ਕਿ ਅਸੀਂ ਤੁਹਾਡੇ ਨਾਲ ਹੋਰ ਅਪਡੇਟਾਂ ਸਾਂਝੀਆਂ ਕਰ।